ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਰੱਖਣ ਵਾਹਿਗੁਰੂ ਜੀ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਵੀ ਲੋਕਾਂ ਦਾ ਕੰਮ ਹੁੰਦਾ ਬੋਲਣਾ, ਅੱਗੇ ਫੈਸਲੇ ਲੈਣੇ ਹੁੰਦੇ ਆ ਤੁਸੀਂ। ਲੋਕ ਜਿਨ੍ਹਾਂ ਲੋਕਾਂ ਪਿੱਛੇ ਲੱਗ ਕੇ ਆਪਾਂ ਆਪਦੀ ਮਤਲਬ ਜ਼ਿੰਦਗੀ ਨੂੰ ਬਰਬਾਦ ਕਰਨ ਤੇ ਤੁਲ ਜਾਂਦੇ ਹਾਂ ਜਾਂ ਉਹਨਾਂ ਦੀਆਂ ਗੱਲਾਂ ਦਿਲ ਤੇ ਲਾ ਲੈਂਦੇ ਹਾਂ, ਮੈਂ ਖਾਸ ਕਰਕੇ ਉਹਨਾਂ ਵੀਰਾਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਇਹ ਇੱਕ ਤੁਸੀਂ ਕੁਛ ਕਰਿਆ ਨਾ ਕਰੋ। ਲੋਕ ਇਹੀ ਚਾਹੁੰਦੇ ਆ, ਲੋਕ ਤੁਹਾਨੂੰ ਮਤਲਬ ਬਰਬਾਦ ਕਰਨਾ ਹੀ ਚਾਹੁੰਦੇ ਆ। ਲੋਕ ਤੁਹਾਨੂੰ ਚਾਹੁੰਦੇ ਨਹੀਂ ਵੀ ਤੁਸੀਂ ਖੁਸ਼ ਰਹੋ, ਠੀਕ ਹੈ ਵੀਰੇ। ਦੁਨੀਆ ਬਹੁਤ ਬਦਲ ਚੁੱਕੀ ਆ, ਪਲੀਜ਼ ਉਹਦੇ ਹਿਸਾਬ ਨਾਲ ਤੁਸੀਂ ਵੀ ਬਦਲੋ, ਕਿਉਂਕਿ ਕੋਈ ਤੁਹਾਨੂੰ ਖੁਸ਼ ਦੇਖ ਕੇ ਰਾਜੀ ਨਹੀਂ, ਇਹ ਗੱਲ ਤੁਸੀਂ ਦਿਲ 'ਚ ਬਿਠਾ ਲਓ, ਠੀਕ ਹੈ। ਕੋਈ ਤੁਹਾਡਾ ਸਾਥ ਦੇ ਕੇ ਰਾਜੀ ਨਹੀਂ ਬੰਦਾ, ਇਹ ਤੁਸੀਂ ਦਿਲ 'ਚ ਬਿਠਾ ਲਓ, ਠੀਕ ਹੈ। ਜਿਹੜੇ ਤੁਸੀਂ ਵਫਾ ਭਾਲਦੇ ਫਿਰਦੇ ਹੋ ਨਾ ਲੋਕਾਂ 'ਚੋਂ ਵੀ ਸਾਨੂੰ ਵਫਾਵਾਂ ਮਿਲਣਗੀਆਂ, ਵਫਾ ਮਿਲਣ, ਵਫਾ ਵਫਾਦਾਰੀਆਂ ਵੀਰੇ ਖਤਮ ਹੋ ਚੁੱਕੀਆਂ, ਠੀਕ ਹੈ। ਖੂਨ ਲੋਕਾਂ ਦਾ ਸਫੇਦ ਹੋ ਚੁੱਕਿਆ ਹੈ, ਸੁਣਦੇ ਸੀ ਸਭ ਕੁਝ ਹੋ ਗਿਆ, ਪਰ ਉਹਨਾਂ ਗੱਲਾਂ 'ਚ ਨਾ ਆਪਦਾ ਟਾਈਮ ਨਾ ਬਰਬਾਦ ਕਰੋ ਵੀ ਅੱਜ ਨਾ ਕੱਲ੍ਹ ਆਹ ਚੀਜ਼ ਮੇਰੇ ਪੱਖ ਨਾਲ ਚੱਲੂਗੀ। ਮੈਂ ਕਹਿੰਦੀ ਹਾਂ ਉਹ ਚੀਜ਼ਾਂ ਨੂੰ ਛੱਡ ਦਿਓ ਜਿਹੜੀਆਂ ਤੁਹਾਨੂੰ ਦਰਦ ਦਿੰਦੀਆਂ। ਚੰਗੇ ਰਹੋਗੇ ਜਿੰਨਾ ਛੇਤੀ ਤੁਸੀਂ ਇਹ ਗੱਲਾਂ ਛੱਡ ਦੋਗੇ। ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਦਰਦ ਦਿੰਦੀਆਂ ਉਹਨਾਂ ਨੂੰ ਛੱਡ ਦਿਓ, ਕਿਉਂਕਿ ਉਹਨਾਂ ਨੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀ ਖੁਸ਼ੀ ਨਹੀਂ ਦੇਣੀ। ਕੁਛ ਤਾਂ ਇਨਸਾਨ ਹੀ ਇਹੋ ਜਿਹੇ ਹੋ ਚੁੱਕੇ ਆ, ਮਤਲਬੀ ਵੀ ਤੁਹਾਨੂੰ ਸਮਝਦੇ ਕੁਛ ਨਹੀਂ, ਠੀਕ ਹੈ। ਤੁਹਾਡੀਆਂ ਭਾਵਨਾਵਾਂ ਦੀ ਕਦਰ ਇੱਥੇ ਨਹੀਂ ਕੀਤੀ ਜਾਂਦੀ। ਤੁਹਾਡੇ ਜੇ ਤੁਹਾਡੀ ਕਦਰ ਹੁੰਦੀ ਆ ਤਾਂ ਤੁਹਾਡੇ ਕੰਮ ਨੂੰ, ਜਾਂ ਤੁਸੀਂ ਕੋਈ ਕਮਾਈ ਕਰਦੇ ਹੋ, ਠੀਕ ਹੈ। ਸੋਨੂੰ ਨਹੀਂ ਕੋਈ ਪਿਆਰ ਕਰਦਾ, ਇਸ ਭੁਲੇਖੇ 'ਚ ਨਾ ਰਿਹਾ ਕਰੋ। ਜਾਂ ਤਾਂ ਕੋਈ ਤੁਹਾਡੇ ਜਿਸਮ ਨੂੰ ਪਿਆਰ ਕਰਦਾ ਹੁੰਦਾ, ਠੀਕ ਹੈ, ਤੇ ਜਾਂ ਕੋਈ ਤੁਹਾਡੇ ਕੰਮ ਨੂੰ, ਜਾਂ ਤੁਸੀਂ ਪੈਸਾ ਕਮਾ ਰਹੇ ਹੁੰਦੇ ਹੋ। ਤੇ ਆਪਾਂ ਇਸ ਭੁਲੇਖੇ 'ਚ ਸਾਰੀ ਜ਼ਿੰਦਗੀ ਕੱਢ ਲੈਂਦੇ ਹਾਂ ਵੀ ਸਾਨੂੰ ਸਾਨੂੰ ਪਿਆਰ ਕੀਤਾ ਜਾਂਦਾ, ਠੀਕ ਹੈ। ਤੁਹਾਡੀ ਆਤਮਾ ਨੂੰ ਕੋਈ ਪਿਆਰ ਨਹੀਂ ਕਰਦਾ, ਕੋਈ ਵੈਲਿਊ ਨਹੀਂ ਤੁਹਾਡੀ ਆਤਮਾ ਦੀ, ਠੀਕ ਹੈ। ਅੱਜ ਕ ਅੱਜ ਦੀ ਦੁਨੀਆ 'ਚ ਖੁਸ਼ ਕਿਹੜਾ ਬੰਦਾ ਰਹਿ ਸਕਦਾ, ਮੈਂ ਦੱਸ ਸਕਦੀ ਹਾਂ ਕਿਹੜਾ ਬੰਦਾ ਖੁਸ਼ ਰਹਿ ਸਕਦਾ। ਜਿਹੜਾ ਬੰਦਾ ਕਿਸੇ ਨਾਲ ਰਿਸ਼ਤੇ ਨਹੀਂ ਬਣਾਉਂਦਾ, ਜਿਹੜਾ ਬੰਦਾ ਕਿਸੇ ਨਾਲ ਬਾਹਲਾ ਨੇੜੇ ਨਹੀਂ ਆਉਂਦਾ, ਜਿਹੜਾ ਬੰਦਾ ਆਪਦੀ ਲਾਈਫ 'ਚ ਸਿੰਗਲ ਰਹਿ ਰਿਹਾ, ਇਕੱਲਾ ਰਹਿ ਰਿਹਾ, ਆਪਦਾ ਖਾਂਦਾ ਪਾਉਂਦਾ, ਆਪਦੀ ਮਰਜ਼ੀ ਕਰਦਾ, ਆਪਦੇ ਨਾਲ ਹੀ ਰਾਏ ਕਰਦਾ ਜਾਂ ਆਪਦੇ ਰੱਬ ਨਾਲ ਰਾਏ ਕਰਦਾ, ਸਿਰਫ ਉਹੀ ਬੰਦਾ ਸੌਖਾ ਗਾ। ਦੂਜਾ ਬੰਦਾ ਇੱਥੇ ਸੌਖਾ ਹੋ ਨਹੀਂ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਤੁਸੀਂ ਕੋਈ ਵੀ ਕੰਮ ਵਿੱਢਣਾ, ਕੋਈ ਕਾਰੋਬਾਰ ਦਾ ਵਿੱਢਣਾ, ਘਰ ਦਾ ਵਿੱਢਣਾ, ਕੋਈ ਬੱਚੇ ਦਾ ਰਿਸ਼ਤਾ ਕਰਨਾ, ਜੋ ਮਰਜ਼ੀ ਕਰਨਾ ਤੁਸੀਂ, ਕੰਮ ਬਹੁਤ ਹੁੰਦੇ ਆਪਣੇ, ਹਨਾ। ਤੁਸੀਂ ਕਿਸੇ ਦੀ ਰਾਏ ਲਓਗੇ, ਮੈਂ ਕਹਿੰਦੀ ਹਾਂ ਮੇਰਾ ਗਲ ਕਟਾ ਦਿਓ ਜੇ ਤੁਹਾਨੂੰ ਕੋਈ ਸਹੀ ਰਾਏ ਦੇਵੇ। ਜਿਹਨੂੰ ਤੁਸੀਂ ਪੁੱਛੋਗੇ ਉਹਦੇ ਵਿੱਚੋਂ ਦਸ ਤਾਂ ਮੱਚਣ ਵਾਲੇ ਹੋਣਗੇ, ਦਸ ਤਾਂ ਅੰਦਰੋਂ ਅੰਦਰ ਹੀ ਸੁਆਹ ਹੋ ਜਾਣਗੇ ਵੀ ਇਹਨੇ ਮੈਨੂੰ ਆਹ ਗੱਲ ਪੁੱਛ ਲਈ, ਇਹ ਘਰ ਬਣਾ ਰਿਹਾ ਜਾਂ ਇਹ ਇਹਦਾ ਕੋਈ ਬੱਚਾ ਬਾਹਰ ਜਾ ਰਿਹਾ ਜਾਂ ਇਹਦਾ ਬੱਚਾ ਕੋਈ ਜੋਬ ਲਈ ਤਿਆਰੀ ਕਰ ਰਿਹਾ, ਤੇ ਉਹ ਅੰਦਰੋਂ ਨਾ ਮੱਚ ਜਾਣਗੇ।
ਤਾਂ ਕਹਿਣੀ ਆ ਵੀ ਤੁਸੀਂ ਆਪਦੀਆਂ ਗੱਲਾਂ ਆਪਣੇ ਆਪ ਨਾਲ ਸ਼ੇਅਰ ਕਰ ਲਿਆ ਕਰੋ, ਵਾਹਿਗੁਰੂ ਨਾਲ ਸ਼ੇਅਰ ਕਰ ਲਿਆ ਕਰੋ। ਤੀਜਾ ਬੰਦਾ ਤੁਹਾਡੇ ਗਲ ਤੇ ਗੋਡਾ ਧਰੂ ਹੀ ਧਰੂ ਇੱਕ ਦਿਨ। ਤੂੰ ਤਾਂ ਐਂ ਸੀ ਜੀ, ਤੂੰ ਤਾਂ ਫਲਾਨਾ ਸੀ। ਜੇ ਤੂੰ ਇੱਕ ਗਲਤੀ ਕੀਤੀ ਆ, ਉਹਦੇ ਨਾਲ ਦਸ ਹੋਰ ਜੋੜ ਕੇ ਤੁਹਾਡੀ ਮਤਲਬ ਬੇਇੱਜ਼ਤੀ ਕਰੂਗਾ, ਠੀਕ ਹੈ। ਤਾਂ ਮੈਂ ਇਹਨਾਂ ਗੱਲਾਂ ਚੋਂ ਤੁਹਾਨੂੰ ਕਹਿ ਰਹੀ ਹਾਂ ਵੀ ਮੈਂ ਜੋ ਦਰਦ ਝੱਲ ਰਹੀ ਹਾਂ, ਹੰਢਾ ਰਹੀ ਹਾਂ, ਤੁਸੀਂ ਨਾ ਝੱਲੋ। ਇੱਕ ਤਾਂ ਚਾਹੇ ਤੁਹਾਡਾ ਗਾਟਾ ਲਹਿ ਜੇ, ਕਦੇ ਵੀ ਕਿਸੇ ਨਾਲ ਇੰਨੀ ਨੇੜਤਾ ਨਾ ਬਣਾਓ ਵੀ ਕੱਲ੍ਹ ਨੂੰ ਤੁਹਾਨੂੰ ਉਹਦੀ ਨੇੜਤਾ ਟੁੱਟਣ ਤੇ ਦੁੱਖ ਹੋਵੇ। ਐਨੀ ਨੇੜਤਾ ਕਿਸੇ ਨਾਲ ਨਾ ਬਣਾਓ। ਮੈਂ ਕਹਿੰਦੀ ਹਾਂ ਨੇੜਤਾ ਬਣਾਉਣੀ ਹੈ, ਜੇ ਜ਼ਿਆਦਾ ਨੇੜਤਾ ਬਣਾਉਣੀ ਹੈ ਤਾਂ ਵਾਹਿਗੁਰੂ ਗੁਰੂ ਨਾਲ, ਆਪਦੇ ਨਾਲ, ਜਿਸ ਨਾਲ ਜਿਸ ਧਰਮ ਨੂੰ ਮੰਨਦੇ ਹੋ ਉਹਦੇ ਨਾਲ ਬਣਾਓ, ਉੱਥੋਂ ਟੁੱਟੋਗੇ ਨਹੀਂ ਤੁਸੀਂ। ਕੋਈ ਇਨਸਾਨ ਇਨਸਾਨ ਦਾ ਮਾੜਾ ਕਰ ਦਿੰਦਾ, ਕਦੇ ਪਰਮਾਤਮਾ ਸੁਣਿਆ ਵੀ ਬੰਦੇ ਦਾ ਮਾੜਾ ਕੀਤਾ? ਠੀਕ ਆ, ਆਪਾਂ ਨੂੰ ਬੁਰਾ ਲੱਗਦਾ ਵੀ ਸਾਡਾ ਤੂੰ ਸਭ ਤੋਂ ਪਿਆਰਾ ਘਰ ਚੋਂ ਸ਼ਖਸ ਰੱਬਾ ਆਹ ਲੈ ਗਿਆ, ਆਹ ਲੈ ਗਿਆ। ਦੇਖ, ਮੌਤ ਨੂੰ ਕੋਈ ਟਾਲ ਨਹੀਂ ਸਕਦਾ, ਜਨਮ ਨੂੰ ਕੋਈ ਰੋਕ ਨਹੀਂ ਸਕਦਾ। ਜਨਮ ਜਿਹਦਾ ਹੋਣਾ ਹੋ ਕੇ ਰਹਿਣਾ, ਮਰਨਾ ਜਿਹਨੇ ਉਹਨੇ ਮਰਨਾ ਹੀ ਮਰਨਾ। ਪਰ ਜਿਹੜੇ ਮੈਂ ਕਹਿੰਦੀ ਹਾਂ ਜਿੰਨੇ ਬੰਦੇ ਸਟ੍ਰੈਸ 'ਚ ਜਾ ਰਹੇ ਆ ਨਾ, ਉਹਨਾਂ ਦਾ ਕਾਰਨ ਰਿਸ਼ਤੇ ਹੈ, ਕੋਈ ਚੀਜ਼ ਨਹੀਂ। ਮੈਂ ਕਹਿੰਦੀ ਹਾਂ ਗਰੀਬੀਆਂ ਅੱਗੇ ਲੋਕਾਂ ਤੇ ਬਹੁਤ ਹੁੰਦੀਆਂ ਸੀ, ਠੀਕ ਹੈ, ਵਿਚਾਰੇ ਛੋਲੇ, ਮੱਕੀ, ਕਣਕ ਕੁੱਟ-ਕੁੱਟ ਕੇ ਥੋੜ੍ਹੀ ਥੋੜ੍ਹੀ ਕੱਢ ਕੇ ਢੋਲਾਂ 'ਚ ਪਾ ਕੇ ਰੱਖਦੇ ਸੀ ਵਿਚਾਰੇ, ਬਾਜਰੇ ਬੂਜਰੇ ਮਿਕਸ ਕਰਕੇ ਖਾਂਦੇ ਸੀ। ਕਿਸੇ ਕੋਲੇ ਖੁੱਲ੍ਹਾ ਖਾਣ ਨੂੰ ਨਹੀਂ ਸੀ ਹੁੰਦਾ, ਇਕੱਲਾ ਦੁੱਧ ਘਿਓ ਹੁੰਦਾ ਸੀ, ਇਕੱਲਾ ਦੁੱਧ ਘਿਓ ਉਦੋਂ ਆਮ ਹੁੰਦਾ ਸੀ। ਕਿਸੇ ਕਿਸੇ ਨੂੰ ਵਿਚਾਰੇ ਨੂੰ ਸਬਜ਼ੀਆਂ ਦਾਲਾਂ ਦਾ ਨਹੀਂ ਸੀ ਪਤਾ, ਮੀਂਹ ਤੇ ਕੋਈ ਚੀਜ਼ ਹੋ ਗਈ ਤਾਂ ਖਾ ਲੈਣੀ। ਕਿਸੇ ਨੂੰ ਪਤਾ ਨਹੀਂ ਸੀ ਵੀ ਮਟਰਾਂ ਆਲੂਆਂ ਦੀ ਸਬਜ਼ੀ, ਪਨੀਰ ਕੌਣ ਬਣਾਉਂਦਾ, ਕਿਤੇ ਨਹੀਂ ਸੀ ਹੁੰਦਾ ਵੀਰੇ, ਇਹ ਵਿਆਹਾਂ ਸ਼ਾਦੀਆਂ 'ਚ ਹੁੰਦਾ ਸੀ, ਪਰ ਇਹ ਚੀਜ਼ਾਂ ਕੋਈ ਨਹੀਂ ਸੀ ਖਾਂਦਾ ਕਿਉਂਕਿ ਗੁੰਜਾਇਸ਼ ਨਹੀਂ ਸੀ। ਪਰ ਲੋਕ ਖੁਸ਼ ਸੀ ਉਦੋਂ, ਬਹੁਤ ਗਰੀਬੀ ਸੀ, ਲੋਕ ਖੁਸ਼ ਸੀ। ਹੁਣ ਹੁਣ ਦੁਖੀ ਕਿਉਂ ਆ? ਸਮਝਣ ਵਾਲੀ ਗੱਲ ਆ ਵੀ ਲੋਕ ਦੁਖੀ ਹੁਣ ਕਿਉਂ ਆ? ਹੁਣ ਬਾਹਲਾ ਪਾਉਣ ਦੇ ਚੱਕਰ 'ਚ ਥੋੜ੍ਹਾ ਖੋਹ ਲੈਂਦੇ ਆ, ਜਿਹਦੇ ਕੋਲੇ ਥੋੜ੍ਹਾ ਉਹ ਬਾਹਲਾ ਚੱਕਰ ਦੇ ਵਿੱਚ ਰੋਈ ਜਾਂਦਾ। ਮੈਂ ਕਹਿੰਦੀ ਹਾਂ ਗਰੀਬੀ ਕੱਟ ਲਓਗੇ, ਅਮੀਰੀ ਕੱਟ ਲਓਗੇ, ਕੱਟ ਲਿਆ ਕਰੋ, ਜਾਨ ਨਹੀਂ ਨਿਕਲਦੀ। ਜੇ ਦੋ ਵਕਤ ਦੀ ਰੋਟੀ ਤੇ ਸਿਰ ਤੇ ਸੱਤ ਤੁਹਾਨੂੰ ਰੱਬ ਨੇ ਦਿੱਤੀ ਆ, ਕੱਟ ਲਓ, ਠੀਕ ਹੈ। ਪਰ ਆਪਦੇ ਪਿਆਰ ਪਰਿਵਾਰ ਦੇ ਵਿੱਚ ਇੰਨਾ ਕੁ ਤੁਹਾਡਾ ਪਿਆਰ ਹੋਣਾ ਚਾਹੀਦਾ ਵੀ ਤੁਸੀਂ ਰਲ ਕੇ ਉਹ ਪ੍ਰੋਬਲਮ ਨੂੰ ਸੋਲਵ ਕਰ ਸਕੋ, ਲੜ ਸਕੋ ਉਹਦੇ ਨਾਲ। ਪਿਆਰ ਹੁਣ ਖਤਮ ਹੋ ਚੁੱਕੇ ਹੈ, ਰਿਸ਼ਤੇ ਮਤਲਬ ਦੇ ਹੋ ਚੁੱਕੇ ਹੈ, ਪੈਰ ਪੈਰ ਤੇ ਫਰਾਡ ਹੈ, ਪ੍ਰਾਪਰਟੀਆਂ ਦੀ ਖਾਤਰ ਭੈਣ ਭਰਾ ਕਿਸੇ ਦਾ ਕੋਈ ਰਹੇ ਹੀ ਨਹੀਂ, ਊਈਂ ਚੱਕੀ ਤੁਰੇ ਜਾਂਦੇ ਆ, ਬਿੱਲਿਆਂ ਵਾਂਗੂ ਲੋਕਾਂ ਨੂੰ ਬਿੰਦ 'ਚ ਮਾਰ ਦਿੰਦੇ ਆ। ਮਾਰ ਕੇ ਕਿਹੜਾ ਫਿਰ ਬੰਦਾ ਸੌਖਾ ਰਹਿ ਜਾਂਦਾ, ਉਹਨੂੰ ਵੀ ਤਾਂ ਫਿਰ ਜੇਲ੍ਹਾਂ ਦੇਖਣੀਆਂ ਪੈਂਦੀਆਂ। ਸੋ ਮੈਂ ਤੁਹਾਨੂੰ ਕਹਿਣੀ ਆ ਵੀ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣਾ ਚਾਹੁੰਦੇ ਹੋ ਹਨਾ, ਤਾਂ ਛੱਡ ਦਿਓ ਕਿਸੇ ਦੇ ਵੀ ਪੈਰ ਪਲੂਸਣੇ, ਇੱਕ ਪਰਮਾਤਮਾ ਤੇ ਵਿਸ਼ਵਾਸ ਰੱਖੋ। ਜਿਹਨੇ ਤੁਹਾਨੂੰ ਜਨਮ ਦਿੱਤਾ, ਤੁਹਾਡੀ ਰਖਵਾਲੀ ਉਹ ਆਪ ਕਰਦਾ, ਪਰ ਤੁਸੀਂ ਉਹਨੂੰ ਮੌਕਾ ਨਹੀਂ ਦਿੰਦੇ। ਪਰ ਤੁਸੀਂ ਰੱਬ ਤੇ ਵਿਸ਼ਵਾਸ ਨਹੀਂ ਕਰਦੇ, ਮੰਨਦੇ ਨਹੀਂ, ਇੰਨੇ ਕਾਹਲੇ ਹੋ, ਇੰਨੇ ਕਾਹਲੇ ਹੋ ਵੀ ਆਟਾ ਗੁੰਨਿਆ ਨਹੀਂ ਹੁੰਦਾ, ਹਜੇ ਆਟੇ 'ਚ ਪਾਣੀ ਤੱਕ ਨਹੀਂ ਪਾਇਆ ਹੁੰਦਾ ਤੇ ਤੁਹਾਨੂੰ ਹੁੰਦਾ ਵੀ ਪਰੌਠਾ ਸਾਡੇ ਮੂਹਰੇ ਆ ਜੇ। ਆਹ ਕਾਹਲ ਨੇ ਨਾ ਤੁਸੀਂ ਖਾ ਲਈ, ਖਤਮ ਹੋ ਰਹੇ ਹੋ ਤੁਸੀਂ, ਅੰਦਰੋਂ ਅੰਦਰ ਟੁੱਟ ਰਹੇ ਹੋ। ਮੇਰੇ ਨਾਲ ਬੀਤੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਬੰਦਾ ਟੁੱਟਦਾ ਕਦੋਂ ਹੈ ਤੁਹਾਨੂੰ ਪਤਾ? ਬੰਦਾ ਟੁੱਟਦਾ ਕਦੋਂ ਹੈ, ਕਦੋਂ ਮਰਦਾ ਬੰਦਾ? ਬੰਦਾ ਆਪਾਂ ਕਹਿੰਦੇ ਨੇ ਫਲਾਨਾ ਜਿਉਂਦਾ ਲਾਸ਼ ਬਣ ਗਿਆ। ਉਹ ਜਿਉਂਦੇ ਲਾਸ਼ ਉਹ ਹੁੰਦੇ ਆ ਜਿਨ੍ਹਾਂ ਨੇ ਆਪਣੇ ਸਾਰੇ ਦਰਦ ਦਿਲ 'ਚ ਦੱਬੇ ਹੋਣ, ਤੇ ਸ਼ੌਂਕ ਉਹਨਾਂ ਦੇ ਮਰ ਗਏ ਹੋਣ ਤੇ ਕੋਈ ਉਹਨਾਂ ਦੀ ਸੁਣਨ ਵਾਲਾ ਨਾ ਹੋਵੇ, ਉਹ ਜਿੰਦਾ ਲਾਸ਼ ਹੁੰਦੇ ਆ। ਉਹ ਮੈਂ ਕਹਿੰਦੀ ਹਾਂ ਇੱਕ ਬੰਦੇ ਨੂੰ ਮੌਤ ਮਿਲ ਜਾਂਦੀ, ਉਹਨਾਂ ਦਾ ਖਹਿੜਾ ਛੁੱਟ ਜਾਂਦਾ ਮੌਤ ਨਾਲ, ਪਰ ਉਹ ਬੰਦਿਆਂ ਦਾ ਖਹਿੜਾ ਨਹੀਂ ਛੁੱਟਦਾ, ਉਹ ਨਿੱਤ ਮਰਦੇ ਆ। ਤੇ ਉਹਨੂੰ ਮਾਰਨ ਵਾਲੇ ਉਹਨਾਂ ਨੂੰ ਕੌਣ ਹੁੰਦੇ ਆ? ਆਪਣੇ ਹੁੰਦੇ ਆ ਵੀਰੇ। ਬੇਗਾਨਿਆਂ ਨੂੰ ਕੀ ਪਤਾ ਤੁਹਾਡੇ ਦਰਦ ਕਿੱਥੇ ਆ। ਜਿਨ੍ਹਾਂ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਆਪਣਾ ਬਣਾਉਂਦੇ ਹੋ, ਹਾਲਾਂਕਿ ਤੁਹਾਡੇ ਆਪਣੇ ਹੁੰਦੇ ਨਹੀਂ। ਜਿਹੜੇ ਆਪਣੇ ਹੁੰਦੇ ਆ ਉਹ ਕਦੇ ਦੂਰ ਹੁੰਦੇ ਹੀ ਨਹੀਂ। ਜੋ ਆਪਣਾ ਹੁੰਦਾ ਉਹ ਕਦੇ ਦੂਰ ਹੁੰਦਾ ਨਹੀਂ, ਠੀਕ ਹੈ। ਆਪਾਂ ਕਹਿੰਦੇ ਨਾ ਆਪਾਂ ਨੂੰ ਫਲਾਣੇ ਨੇ ਰਵਾਇਆ, ਮੇਰੇ ਨੇ ਰਵਾਇਆ, ਉਹ ਤੇਰਾ ਨਹੀਂ ਸੀ ਵੀਰੇ। ਜਿਹੜਾ ਤੁਹਾਨੂੰ ਰਵਾ ਰਿਹਾ ਉਹ ਤੁਹਾਡਾ ਹੋ ਹੀ ਨਹੀਂ ਸਕਦਾ, ਠੀਕ ਹੈ। ਜੋ ਤੁਹਾਡਾ ਹੁੰਦਾ ਤੁਹਾਨੂੰ ਰਵਾਉਂਦਾ ਨਹੀਂ ਸੀ। ਰਵਾਉਣਾ ਤਾਂ, ਰੋਣਾ ਤਾਂ ਦੂਰ ਦੀ ਗੱਲ, ਉਹ ਤੁਹਾਡੇ ਨੇੜੇ ਨਾ ਕਿਸੇ ਸੇਕ ਦੀ, ਧੁੱਪ ਦੀ ਤੇਜ਼ ਹਵਾ ਲੱਗਣ ਨਹੀਂ ਸੀ ਦਿੰਦਾ ਤੁਹਾਨੂੰ, ਜੇ ਤੁਹਾਨੂੰ ਪਿਆਰ ਕਰਦਾ ਹੁੰਦਾ ਅਗਲਾ। ਇੱਥੇ ਸਮਝ ਲਿਆ ਕਰੋ, ਤੁਸੀਂ ਸਮਝਦਾਰ ਹੋ। ਰਿਸ਼ਤੇ ਬਹੁਤ ਆ ਜਿਨ੍ਹਾਂ ਦੇ ਵਿੱਚ ਫਰਾਡ ਚੱਲ ਰਿਹਾ। ਰਿਸ਼ਤੇ ਸਾਰੇ ਹੀ ਹੁਣ ਤਾਂ ਮਤਲਬ ਦੇ ਹੋ ਚੁੱਕੇ ਆ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਰਿਸ਼ਤਾ ਇਹੋ ਜਿਹਾ ਰਹਿ ਗਿਆ ਹੋਣਾ ਵੀ ਜਿਹਦੇ ਵਿੱਚ ਆਪਣਾਪਣ ਹੋਊਗਾ। ਹਰ ਇੱਕ ਬੰਦਾ ਮਤਲਬ ਲਈ ਹੈ, ਠੀਕ ਹੈ। ਹਰ ਇੱਕ ਮਤਲਬ ਚੱਕੀ ਫਿਰਦਾ। ਕਿਤੇ ਬੁੜੀਆਂ ਮਾੜੀਆਂ, ਕਿਤੇ ਬੰਦੇ ਮਾੜੇ, ਕਿਤੇ ਔਲਾਦ ਮਾੜੀ, ਕਿਤੇ ਮਾਪੇ ਮਾੜੇ, ਕਿਤੇ ਮਾਪੇ ਚੰਗੇ, ਔਲਾਦ ਮਾੜੀ, ਸਾਰਾ ਕੁਛ ਉਲਟ ਪੁਲਟ ਆ, ਕਿਉਂਕਿ ਸਾਰਾ ਕੁਛ ਦੇਖਣ ਨੂੰ ਮਿਲ ਰਿਹਾ। ਆਪਾਂ ਦੁੱਖ ਉਦੋਂ ਭਰਦੇ ਹਾਂ, ਉਦੋਂ ਦੁੱਖਾਂ ਦਾ ਸਾਹਮਣਾ ਕਰਦੇ ਹਾਂ ਜਦੋਂ ਆਪਾਂ ਕਿਸੇ ਦੇ ਹੱਦ ਤੋਂ ਵੱਧ ਵਿਸ਼ਵਾਸ ਕਰਦੇ ਹਾਂ ਤੇ ਉਹ ਬੰਦਾ ਆਪਣੇ ਇਹੋ ਜਿਹੀ ਸੱਟ ਮਾਰਦਾ, ਐਸੀ ਸੱਟ ਮਾਰਦਾ ਤੇ ਫਿਰ ਆਪਾਂ ਰੋਜ਼ ਮਰਦੇ ਹਾਂ। ਮੈਂ ਤੁਹਾਨੂੰ ਇਹ ਗੱਲਾਂ ਸਮਝਾ ਰਹੀ ਹਾਂ ਵੀ ਤੁਸੀਂ ਇਹਨਾਂ ਚੱਕਰਾਂ 'ਚ ਪਿਓ ਨਾ। ਕੋਈ ਕਿੱਡਾ ਵੀ ਰਿਸ਼ਤਾ ਅਜੀਜ਼ ਹੋਵੇ, ਕਰੀਬ ਹੋਵੇ, ਹਨਾ, ਉਹਨੂੰ ਇੰਨਾ ਦਿਲ ਤੇ ਨਾ ਲਾਇਓ। ਇਹ ਜ਼ਰੂਰ ਸੋਚਿਆ ਕਰੋ ਵੀ ਇਹ ਰਿਸ਼ਤਾ ਇੱਕ ਦਿਨ ਆਪਣੇ ਤੋਂ ਦੂਰ ਹੋ ਸਕਦਾ, ਵੀ ਅਸੀਂ ਯਾਰ ਜਿਉਣਾ ਹੈ, ਫਿਰ ਵੀ ਅਸੀਂ ਜਿਉਣਾ, ਮਰਨਾ ਨੀਗਾ, ਠੀਕ ਹੈ। ਤਾਂ ਕਰਕੇ ਮੈਂ ਤੁਹਾਡੇ ਨਾਲ ਇਹ ਗੱਲਾਂ ਸ਼ੇਅਰ ਕੀਤੀ ਹੈ ਵੀ ਲੋਕਾਂ ਨੇ ਕੰਮ ਹੈ ਲੋਕਾਂ ਦਾ ਬੋਲਣਾ, ਤੁਹਾਡੇ ਹੱਡ ਤੇ ਗੱਲ ਮਾਰਨੀ, ਤੁਹਾਡੀ ਪਿੱਠ ਪਿੱਛੇ ਚੁਗਲੀਆਂ ਕਰਨੀਆਂ। ਤੁਹਾਨੂੰ ਕੋਈ ਮਾੜਾ ਜਿਹਾ ਕਹਿ ਦੇ, ਤੁਹਾਡੇ ਘਰੇ ਕੋਈ ਚੰਗਾ ਕੰਮ ਹੋ ਰਿਹਾ, ਦਸ ਤਾਂ ਊਈਂ ਮੱਚੀ ਜਾਣਗੇ, ਉਹ ਦਸ ਹੋਰ ਪੰਦਰਾਂ ਕੋਲੇ ਜਾ ਕੇ ਕਹਿਣਗੇ, ਇਹ ਤਾਂ ਕੰਜਰ ਹੈ ਜੀ, ਇਹ ਤਾਂ ਕੁੱਤਾ ਜੀ, ਇਹਦਾ ਘਰ ਪਾਈ ਜਾਂਦਾ, ਪਤਾ ਨਹੀਂ ਕਿੱਥੋਂ ਲਿਆਇਆ, ਕਿੱਥੇ ਠੱਗੀ ਮਾਰੀ ਆ। ਫਿਰ ਉਹਨਾਂ ਨੇ ਮਨੋਂ ਘੜਤ ਕਹਾਣੀਆਂ ਇੰਨੀਆਂ ਸ਼ੁਰੂ ਕਰ ਦੇਣੀਆਂ, ਤੁਸੀਂ ਜਵਾਬ ਨਹੀਂ ਦੇ ਸਕਦੇ, ਠੀਕ ਆ। ਪਹਿਲਾਂ ਮੈਂ ਵੀ ਸੁਣ ਕੇ ਗੁੱਸਾ ਕਰਦੀ ਹੁੰਦੀ ਸੀ, ਫਲਾਨਾ ਐਂ ਕਹਿੰਦਾ ਤੇ ਮੈਂ ਕਹਿੰਦੀ ਚੁੱਲ੍ਹੇ 'ਚ ਪਾਓ ਫੜ ਕੇ, ਠੀਕ ਹੈ। ਮੈਂ ਤਾਂ ਇਕੱਲੇ ਵਾਹਿਗੁਰੂ ਨੂੰ ਸਫਾਈ ਦੇਣ ਲੱਗ ਗਈ, ਆਪਾਂ ਤਾਂ ਬੰਦਿਆਂ ਨੂੰ ਤਾਂ ਸਫਾਈ ਦਿੰਦੇ ਹੀ ਨਹੀਂ। ਜੋ ਕਿ ਆਪਾਂ ਨੂੰ ਮਾੜਾ ਕਹਿੰਦਾ ਵੀਰੇ ਹੈਗੇ ਆ, ਜਿੱਦਾਂ ਦੇ ਆ ਹੈਗੇ ਆ, ਤੁਹਾਨੂੰ ਪਸੰਦ ਨਹੀਂ ਨਾ ਬੁਲਾਓ, ਅਸੀਂ ਕਿਹੜਾ ਤੁਹਾਡੇ ਉੱਤੇ ਚੜ੍ਹਦੇ ਆ, ਠੀਕ ਹੈ। ਮੇਰੇ ਤਾਂ ਦੋ ਹੀ ਰੂਲ ਹੈ, ਆਪਣੇ ਪਰਮਾਤਮਾ ਨੂੰ ਸਫਾਈ ਦੇਣੀ ਹੈ ਜਦੋਂ ਵੀ ਦੇਣੀ ਹੈ ਕਿਸੇ ਗੱਲ ਦੀ, ਠੀਕ ਹੈ, ਤੇ ਇੱਕ ਉਹਦਾ ਨਾਮ ਜਪਣਾ ਹੈ। ਤੀਜੀ ਗੱਲ ਦੀ ਮੈਂ ਪਰਵਾਹ ਨਹੀਂ ਕਰਦੀ। ਮੈਨੂੰ ਕਿਹਨੇ ਰੋਟੀ ਦੇਣੀ ਹੈ, ਕਿਹਨੇ ਮੈਨੂੰ ਕੱਪੜਾ ਦੇਣਾ, ਮੈਂ ਇਸ ਚੀਜ਼ ਦੀ ਪਰਵਾਹ ਕਦੇ ਨਾ ਕੀਤੀ ਹੈ, ਨਾ ਮੈਂ ਕਰਾਂ। ਕਦੇ ਨਹੀਂ ਮੈਂ ਸੋਚਿਆ ਵੀ ਮੈਂ ਪ੍ਰਾਪਰਟੀ ਬਣਾ ਲਾਂ ਆਪਦੀ, ਮੈਂ ਉਹਦੇ ਪੈਸੇ ਜਮ੍ਹਾਂ ਕਰਕੇ ਰੱਖ ਲਾਂ, ਮੇਰਾ ਮੁੰਡਾ ਕੱਲ੍ਹ ਨੂੰ ਮੈਨੂੰ ਰੋਟੀ ਦੇਊ। ਮੈਂ ਤਾਂ ਸੋਚਦੀ ਨਹੀਂ। ਉਹ ਰੋਟੀ ਲਿਖਣ ਵਾਲਾ ਤਾਂ ਬੈਠਾ, ਸੋਚੀ ਤਾਂ ਆਪਾਂ ਆਪ ਜਾਂਦੇ ਹਾਂ, ਪਰਮਾਤਮਾ ਨੂੰ ਤਾਂ ਸੋਚਣ ਦਾ ਮੌਕਾ ਹੀ ਨਹੀਂ ਦਿੰਦੇ।
ਸੋ ਪਲੀਜ਼ ਮੇਰੀ ਰਿਕੁਐਸਟ ਹੈ, ਇੰਨਾ ਨਾ ਸੋਚਿਆ ਕਰੋ। ਮੈਂ ਮੈਂ ਇਹਨਾਂ ਚੀਜ਼ਾਂ ਚੋਂ ਨਿਕਲ ਰਹੀ ਹਾਂ, ਤੁਸੀਂ ਵੀ ਨਿਕਲੋ। ਸਭ ਤੋਂ ਪਹਿਲਾਂ ਜੇ ਸੌਖੇ ਰਹਿਣਾ, ਕਾਮਯਾਬ ਹੋਣਾ, ਦਿਲ ਚੋਂ ਦਿਮਾਗ ਚੋਂ ਗੱਲਾਂ ਚੱਕ ਦਿਓ ਵੀ ਕੋਈ ਤੁਹਾਡਾ ਹੈਗਾ, ਕੋਈ ਤੁਹਾਡੇ ਨਾਲ ਖੜੂਗਾ। ਨੋ, ਕੋਈ ਵੀ ਕੰਮ ਤੋਰਨਾ ਆਪਣੇ ਆਪ ਤੇ ਵਿਸ਼ਵਾਸ ਕਰਕੇ ਤੋਰਨਾ। ਕੋਈ ਵੀ ਕੰਮ ਕਰ ਲਓ ਆਪਣੇ, ਐਂ ਸੋਚੋ ਬਸ ਮੈਂ ਇਕੱਲਾ ਯਾਰ ਤੇ ਕੱਲ੍ਹ ਨੂੰ ਮੈਨੂੰ ਕੁਛ ਵੀ ਹੋ ਸਕਦਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।